ਬਹੁਤ ਹੀ ਸਤਿਕਾਰਯੋਗ ਸਾਥੀਓ, ਦੋਸਤੋ, ਖਾਲਸਾ ਜੀ, ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਚਰਚਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਿ 15 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਕੱਤਰੇਤ ਦੇ ਵਿੱਚ ਉਹਨਾਂ ਨੇ ਜਾ ਕੇ ਪੇਸ਼ ਹੋਣਾ ਸੀ। ਉਹਨਾਂ ਦੀ ਪੇਸ਼ੀ ਦੀ ਬਹੁਤ ਚਰਚਾ ਸੀ। ਖੈਰ, ਉਹ ਪੇਸ਼ ਵੀ ਹੋਏ, ਉੱਥੇ ਗਏ। ਨਤੀਜਾ ਕੀ ਸਾਹਮਣੇ ਆਇਆ? ਇੱਕ ਸਟੇਟਮੈਂਟ ਦਿੰਦੇ ਨੇ ਕਿ ਮੇਰੇ ਕੋਲ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਸ਼ਿਕਾਇਤਾਂ ਸੀ, ਉਹ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੇ ਦੇ ਦਿੱਤੀਆਂ ਕਿ ਆਹ ਸ਼ਿਕਾਇਤਾਂ ਮੇਰੇ ਕੋਲ ਆਈਆਂ ਸੀ। ਇੱਕ ਤਾਂ ਇਹ ਬਿਆਨ ਜਿਹੜਾ ਉਹਦੇ ਵਿੱਚ ਜੋ ਉਹਨਾਂ ਨੇ ਬਾਅਦ ਵਿੱਚ ਬੋਲਿਆ, ਦੂਸਰਾ ਬਿਆਨ ਸੀ, ਕਹਿੰਦੇ ਮੈਂ ਬਹੁਤ ਹੀ ਸਤਿਕਾਰ ਕਰਦਾ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ, ਜੋ ਹੁਕਮ ਲੱਗੇਗਾ ਨਿਭਾਵਾਂਗਾ। ਤੀਸਰਾ ਇੱਕ ਬਿਆਨ ਉਹਨਾਂ ਨੇ ਦਿੱਤਾ ਸੀ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ 328 ਗੁੰਮ ਹੋਏ ਆ, ਉਹਨਾਂ ਚੋਂ 169 ਤਾਂ ਅਸੀਂ ਲੱਭ ਲਏ ਆ। ਬੰਗਿਆਂ ਦੇ ਨੇੜੇ ਰਾਜਾ ਸਾਹਿਬ ਦੇ ਮਜ਼ਾਰੇ ਦਾ ਜ਼ਿਕਰ ਕਰਤਾ ਉਹਨਾਂ ਨੇ ਕਿ 169 ਸਬੂਤ। ਰਾਜਾ ਸਾਹਿਬ ਦੇ ਮਜ਼ਾਰੇ ਦੀ ਕਮੇਟੀ ਨੇ ਵੀ ਸਪਸ਼ਟ ਕਰਤਾ ਕਿ ਉਹ 169 ਜਿਹੜੇ ਸਰੂਪ ਨੇ, ਸਾਡੇ ਕੋਲ ਉਹਨਾਂ ਦਾ ਰਿਕਾਰਡ ਹੈ। ਇਹ 128 ਜਿਹੜੇ 328 ਗੁੰਮ ਹੋਏ ਆ, ਉਹਨਾਂ ਦੇ ਵਿੱਚੋਂ ਨਹੀਂ ਹੈ। ਹੁਣ ਇਸ ਗੱਲ ਦਾ ਰੌਲ ਖਚੌਲਾ ਪੈ ਗਿਆ। ਇਹ ਸਾਰਾ ਕੁਝ ਕਿਹਨੇ ਕਰਵਾਇਆ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ 14 ਦੀ ਈਵਨਿੰਗ ਤੱਕ ਮਾਹਾਂ ਦੇ ਆਟੇ ਵਾਂਗੂ ਆਕੜ ਆਕੜ ਬੋਲਦਾ ਸੀ, ਉਹ 15 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ। ਖੈਰ, ਸ਼੍ਰੀ ਅਕਾਲ ਤਖਤ ਸਾਹਿਬ ਤੇ ਤਾਂ ਕੋਈ ਵੀ ਪੇਸ਼ ਹੋਵੇ, ਜਿਹੜਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਦਾ, ਉਸ ਦੀ ਤਾਂ ਹਸਤੀ ਨਹੀਂ ਰਹਿੰਦੀ। ਇਹ ਤਾਂ ਪ੍ਰਤੱਖ ਸਾਰੀ ਦੁਨੀਆ ਜਾਣਦੀ ਹੈ। ਹੁਣ ਜੋ ਕੁਝ ਉਹ 169 ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਬਾਰੇ ਬੋਲ ਗਿਆ, ਉਹਦਾ ਫਾਇਦਾ ਕਿਹਨੂੰ ਹੋਇਆ ਤੇ ਉਹ ਕਿਉਂ ਬੋਲਿਆ? ਦੇਖੋ ਨਾ, ਪਤਾ ਸਿੱਟ ਨੂੰ ਕੀ ਇੰਨਾ ਵੀ ਨਹੀਂ ਪਤਾ ਕਿ ਜਿਹੜੇ ਆ 169 ਸਰੂਪ ਆ, ਸਾਰਾ ਕੁਝ ਕਮੇਟੀ ਨੇ ਉੱਥੇ ਉਹਨਾਂ ਦੇ ਅੱਗੇ ਦੱਸਿਆ। ਹੁਣ ਕੀ ਇਹ ਕਿਉਂ ਮੁੱਖ ਮੰਤਰੀ ਨੇ ਬਿਆਨ ਦਿੱਤਾ, ਇਹਦਾ ਫਾਇਦਾ ਕਿਹਨੂੰ ਹੋਇਆ? ਮੁੱਖ ਮੰਤਰੀ ਦਾ ਇਹ ਬਿਆਨ ਕਿਹਨੇ ਦਵਾਇਆ? ਲੈ ਇਹ ਨੁਕਤਾ ਸਮਝਣ ਵਾਲਾ। ਜਿਵੇਂ ਆਪਾਂ ਕਹਿੰਦੇ ਨਾ, ਉਹ ਜਿਹੜਾ ਰਾਜਾ ਵੜਿੰਗ ਹੈ, ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਪੁੱਠੇ ਸਿੱਧੇ ਬਿਆਨ ਕਿਉਂ ਦਿੰਦਾ ਸੀ? ਉਹ ਦਿੰਦਾ ਨਹੀਂ ਸੀ, ਉਹ ਤੋਂ ਦਵਾਏ ਜਾਂਦੇ ਸੀ ਤਾਂ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤੇ, ਕਿਤੇ ਉੱਥੋਂ ਭਾਈ ਮਨਦੀਪ ਸਿੰਘ ਨਾ ਜਿੱਤ ਜਾਵੇ, ਪੰਥਕ ਜਥੇਬੰਦੀਆਂ ਦਾ ਉਮੀਦਵਾਰ ਨਾ ਜਿੱਤ ਜਾਵੇ, ਤਾਂ ਕਾਂਗਰਸ ਦੀ ਸਾਰੀ ਦੀ ਸਾਰੀ ਵੋਟ ਜਿਹੜੀ ਆ ਉਧਰ ਨੂੰ ਟ੍ਰਾਂਸਫਰ ਹੋਈ ਹੈ ਉਹਦੇ ਬਿਆਨਾਂ ਨਾਲ। ਉਹ ਫਾਇਦਾ ਸੀ ਇੱਕ ਆਪ ਨੂੰ ਦੇਣਾ। ਹੁਣ ਇੱਥੇ ਜਿਹੜਾ ਮੁੱਖ ਮੰਤਰੀ ਏਡੀਆਂ ਏਡੀਆਂ ਗੱਲਾਂ ਕਰਦਾ ਸੀ, ਏਡੀਆਂ ਏਡੀਆਂ ਗੱਲਾਂ ਕਰਦਾ ਸੀ, ਇੰਨਾ ਕੁਝ ਬੋਲਦਾ ਸੀ, ਉਹਨੇ ਬਿਆਨ ਉਹ ਦਿੱਤਾ ਜਿਸ ਬਿਆਨ ਦਾ ਸਿੱਧਾ ਸਿੱਧਾ ਫਾਇਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹੁੰਦਾ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਹੋਇਆ, ਜਿਹਦਾ ਸਿੱਧਾ ਸਿੱਧਾ ਫਾਇਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਇਆ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੁਖਬੀਰ ਬਾਦਲ ਨੂੰ ਫਾਇਦਾ ਕਿਹਨੇ ਦਵਾਇਆ? ਲੈ ਸਮਝਣਾ ਤਾਂ ਇਹ ਹੋਵੇਗਾ, ਲਾਓ ਤਾਂ ਜ਼ੋਰ ਜਰਾ ਸਮਝਣ ਤੇ। ਉਹ ਲੋਕਾਂ ਨੇ, ਉਸ ਕੇਂਦਰ ਦੀ ਧਿਰ ਨੇ ਫਾਇਦਾ ਦਵਾਇਆ ਜਿਹਦੇ ਦਬਕੇ ਦੇ ਨਾਲ ਭਗਵੰਤ ਮਾਨ ਜੀ ਇਹ ਬਿਆਨ ਦੇ ਕੇ ਗਏ ਨੇ। ਉਹਨਾਂ ਨੇ ਫਾਇਦਾ ਦਵਾਇਆ ਸੁਖਬੀਰ ਬਾਦਲ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ। ਉਹਨਾਂ ਦਾ ਕੀ ਇੰਟਰਸਟ ਹੈ? ਹੁਣ ਉਹੀ ਸੈਂਟਰ ਚਾਹੁੰਦਾ ਕਿ ਸੁਖਬੀਰ ਬਾਦਲ ਜਿਹੜਾ ਆ ਇਹ ਦੁਬਾਰਾ ਉੱਠ ਖੜੇ, ਅਕਾਲੀ ਦਲ ਦੁਬਾਰਾ ਉੱਠ ਖੜੇ, ਕਿਉਂਕਿ ਬੀਜੇਪੀ ਨੇ ਸਾਰਾ ਕੁਝ ਲਾ ਲੂ ਕੇ ਦੇਖ ਲਿਆ ਕਿ ਬੀਜੇਪੀ ਇਹ ਨਾਲ, ਬੀਜੇਪੀ ਹੁਣ ਇਹਨਾਂ ਨਾਲ ਸਮਝੌਤੇ ਦੇ ਮੂਡ 'ਚ ਹੈ। ਇਹਨਾਂ ਨਾਲ ਸਮਝੌਤਾ ਕਰਕੇ ਭਾਰਤੀ ਜਨਤਾ ਪਾਰਟੀ 2027 ਦੀਆਂ ਇਲੈਕਸ਼ਨ ਲੜਨਾ ਚਾਹੁੰਦੇ ਨੇ। ਸੀਟਾਂ ਦੀ ਵੰਡ ਹੋ ਜਾਏਗੀ, ਚਾਂਸ ਜਿਹਾ ਬਰੋ ਬਰਾਬਰ ਕਰਨ ਦੇ ਤੱਕ ਦੌੜਨਗੇ। ਤੇ ਇਹ ਵੀ ਇਹਨਾਂ ਨੂੰ, ਅਕਾਲੀ ਦਲ ਬਾਦਲ ਨੂੰ ਸੁਨੇਹਾ ਭੇਜਿਆ ਗਿਆ ਆ ਕਿ ਜੇ ਤੁਹਾਡੀਆਂ ਸੀਟਾਂ ਘੱਟ ਵੀ ਜਿੱਤ ਗਏ ਤਾਂ ਨਿਤਿਸ਼ ਕੁਮਾਰ ਵਾਂਗੂ, ਜਿਵੇਂ ਉਹਨਾਂ ਨੂੰ ਬਿਹਾਰ 'ਚ ਅਸੀਂ ਘੱਟ ਸੀਟਾਂ ਹੋਣ ਦੇ ਬਾਵਜੂਦ ਮੁੱਖ ਮੰਤਰੀ ਬਣਾਇਆ, ਇਵੇਂ ਸੁਖਬੀਰ ਨੂੰ ਬਣਾ ਲਾਂਗੇ। ਤਾਂ ਉਹਦੇ ਲਈ ਸੁਖਬੀਰ ਬਾਦਲ ਦਾ ਇਮੇਜ ਬਣਾਉਣਾ, ਅਕਾਲੀ ਦਲ ਬਾਦਲ ਨੂੰ ਤਾਕਤ ਦੇਣੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਨ ਕੜਿੱਕੀ 'ਚ ਫਸੀ ਉਹਨੂੰ ਛੁਡਾਉਣਾ, ਉਹ ਛੁਡਾਉਣ ਦੇ ਲਈ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਵਰਤਿਆ ਗਿਆ ਹੈ। ਇਹ ਨੀਤੀ ਹੈ ਜਿਹੜੀ ਬੀਜੇਪੀ ਅਖਤਿਆਰ ਕਰ ਰਹੀ ਹੈ। ਹਰ ਹਾਲਤ ਵਿੱਚ 2027 ਦੇ ਵਿੱਚ ਬੀਜੇਪੀ ਪੰਜਾਬ ਦੇ ਵਿੱਚ ਪਾਵਰ 'ਚ ਆਉਣਾ ਚਾਹੁੰਦੀ ਹੈ, ਉਹਨਾਂ ਦੇ ਏਜੰਡੇ ਤੇ ਹੈ, ਦਿਨ ਰਾਤ ਲੱਗੇ ਪਏ ਨੇ।
ਬਸ ਇੰਨੀ ਤਾਂ ਗੱਲ ਸਮਝਣ ਵਾਲੀ ਹੈ। ਹੁਣ ਇਹਦੇ ਮੁਤਾਬਕ ਜਿਹੜੀਆਂ ਬਾਕੀ ਧਿਰਾਂ ਬੀਜੇਪੀ ਤੇ ਬਾਦਲਾਂ ਤੋਂ ਬਚਣਾ ਚਾਹੁੰਦਾ ਨੂੰ, ਪੰਜਾਬ ਨੂੰ ਬਚਾ ਕੇ ਰੱਖਣੀਆਂ ਚਾਹੁੰਦੀਆਂ ਧਿਰਾਂ ਆ, ਉਹਨਾਂ ਨੇ ਸੋਚਣਾ ਕਿ ਉਹਨਾਂ ਕੀ ਕਰਨਾ ਹੈ, ਉਹਨਾਂ ਕਿੱਧਰ ਨੂੰ ਜਾਣਾ। ਇੱਕ ਜਿਹੜੀ ਰਾਜ ਕਰਨ ਵਾਲੀ ਪਾਰਟੀ, ਉਹਦਾ ਮੁੱਖ ਮੰਤਰੀ ਕੇਂਦਰ ਦੀ ਸ਼ਹਿ ਤੇ ਬਿਆਨਬਾਜ਼ੀ ਕਰ ਰਿਹਾ, ਤੇ ਇੱਕ ਜਿਹੜਾ ਕਾਂਗਰਸ ਦਾ ਜਿਹੜੀ ਆਪੋਜੀਸ਼ਨ ਪਾਰਟੀ ਆ, ਉਹਦਾ ਪੰਜਾਬ ਦਾ ਪ੍ਰਧਾਨ ਉਹਨਾਂ ਦੇ ਕਹਿਣ ਤੇ ਸਟੇਟਮੈਂਟਾਂ ਦੇ ਰਿਹਾ ਤਾਂ ਕਿ ਸੁਖਬੀਰ ਤਕੜਾ ਕੀਤਾ ਜਾ ਸਕੇ। ਤਦੇ ਫਿਰ ਰੌਲਾ ਪਾਇਆ ਨਾ ਮੋਦੀ ਮੀਡੀਆ ਨੇ ਕਿ ਤਰਨਤਾਰਨ ਚ ਸੁਖਬੀਰ ਦੂਜੇ ਨੰਬਰ ਤੇ ਆ ਗਿਆ, ਜ਼ੋਰ ਫੜ ਲਿਆ, ਓਏ ਤੁਰ ਪਏ, ਤੁਰ ਪਏ। ਉੱਥੋਂ ਸ਼ੁਰੂਆਤ ਕਰਵਾਈ ਗਈ ਆ। ਇਹ ਉਸੇ ਹੀ ਲੜੀ ਦਾ ਇੱਕ ਹਿੱਸਾ ਆ। ਹਾਲੇ ਅਗਲੇ 3 ਮਹੀਨਿਆਂ 'ਚ ਬਹੁਤ ਕੁਝ ਵਾਪਰਨ ਵਾਲਾ ਆ, ਆਪਾਂ ਉਹ ਵੀ ਦੇਖਾਂਗੇ। ਇਸੇ ਪਲਾਨ ਤਹਿਤ ਹੀ ਸੈਂਟਰ ਨੇ ਇਹ ਪਾਲਿਸੀ ਬਣਾਈ ਹੋਈ ਆ ਕਿ ਪੰਜਾਬ ਦੇ ਵਿੱਚ ਮਾਹੌਲ ਇਦਾਂ ਦਾ ਖੜਾ ਕਰ ਦਿੱਤਾ ਜਾਵੇ। ਦੁਬਾਰਾ ਫਿਰ ਕਹਿਣਗੇ ਕਿ ਪੰਜਾਬ ਨੂੰ ਅੱਤਵਾਦ ਤੋਂ ਖਤਰਾ, ਦੁਬਾਰਾ ਫਿਰ ਆਊਗਾ ਥੋੜੇ 2-3 ਮਹੀਨਿਆਂ ਦੇ ਵਿੱਚ ਹੀ। ਤਾਂ ਹਿੰਦੂ ਵੋਟ ਦੀ ਪੋਲਰਾਈਜੇਸ਼ਨ ਦੇ ਲਈ ਇੱਕ ਬੜੀ ਵੱਡੀ ਪਲਾਨ ਘੜੀ ਗਈ ਆ, ਜਿਹਦਾ ਕੁਝ ਹਿੱਸਾ ਸਾਨੂੰ ਮਾਘੀ ਜਿਹੜਾ ਮੇਲਾ ਸੀ ਉੱਥੇ ਦੀਆਂ ਕਾਨਫਰੰਸਾਂ ਤੋਂ ਸਾਨੂੰ ਦੇਖਣ ਨੂੰ ਵੀ ਮਿਲਿਆ ਆ ਕਿ ਸਰਕਾਰ, ਕੇਂਦਰ ਕੀ ਕਰਨਾ ਚਾਹੁੰਦਾ ਆ। ਸੋ ਕਿਰਪਾ ਕਰਕੇ ਪੰਜਾਬ ਹਿਤੈਸ਼ੀ ਜਿਹੜੇ ਸਾਡੇ ਸੱਜਣ ਨੇ, ਸਾਰੇ ਇਸ ਗੱਲ ਨੂੰ ਸਮਝਣ ਦਾ ਯਤਨ ਕਰੋ ਤਾਂ ਕਿ ਆਪਾਂ ਪੰਜਾਬ ਦੇ ਲਈ, ਪੰਜਾਬ ਦੇ ਭਲੇ ਲਈ, ਪੰਜਾਬ ਦੇ ਲੋਕਾਂ ਦੇ ਭਲੇ ਲਈ ਅਗਲੀ ਰਣਨੀਤੀ ਬਣਾ ਸਕੀਏ। ਬਹੁਤ ਧੰਨਵਾਦ।